ਕਣਕ ਦੇ ਭਰੇ ਟਰਾਲੇ ਦੇ ਵਿੱਚ ਲਿਆਂਦੀ ਜਾ ਰਹੀ ਸੀ ਅਫੀਮ। ਸੀਆਈਏ 2 ਦੀ ਪੁਲਿਸ ਪਾਰਟੀ ਨੇ ਸ਼ੱਕ ਦੇ ਆਧਾਰ ਤੇ ਰੋਕ ਕੇ ਜਦ ਲਈ ਗਈ ਤਲਾਸ਼ੀ ਤਾਂ 10 ਕਿਲੋ ਅਫੀਮ ਕੀਤੀ ਗਈ ਬਰਾਮਦ, ਇੱਕ ਨੂੰ ਕੀਤਾ ਗਿਆ ਗ੍ਰਿਫਤਾਰ। ਦੋ ਹਜੇ ਇਸ ਮਾਮਲੇ 'ਚ ਹੋਰ ਆਪਣਾ ਗ੍ਰਿਫਤਾਰ ਕਰਨੇ ਹਨ ਬਾਕੀ, ਡੀਐਸਪੀ ਨੇ ਦਿੱਤੀ ਜਾਣਕਾਰੀ। ਬਠਿੰਡਾ ਦੇ ਡੀਐਸਪੀ ਕਰਮਜੀਤ ਸਿੰਘ ਨੇ ਜਾਣਕਾਰੀ ਦਿੰਦੇ ਹੋਏ ਦੱਸਿਆ ਕਿ ਬਠਿੰਡਾ ਦੇ ਸੀਆਈਏ 2 ਦੀ ਪੁਲਿਸ ਪਾਰਟੀ ਬਠਿੰਡਾ ਦੇ ਰਿੰਗ ਰੋਡ ਤੇ ਗਸ਼ਤ ਕਰ ਰਹੀ ਸੀ ਤਾਂ ਇੱਕ ਕਣਕ ਦਾ ਭਰਿਆ ਜੋ ਘੋੜਾ ਸੀ, ਉਹ ਇਸ ਰਿੰਗ ਰੋਡ ਤੇ ਖੜ੍ਹਾ ਸੀ, ਤਾਂ ਇਹਨਾਂ ਨੂੰ ਕੁਝ ਸ਼ੱਕ ਪਿਆ ਤੇ ਇਹਨਾਂ ਨੇ ਸ਼ੱਕ ਦੇ ਆਧਾਰ ਤੇ ਰੋਕ ਕੇ ਜਦ ਇਹਨਾਂ ਵਿਅਕਤੀਆਂ ਦੀ ਤਲਾਸ਼ੀ ਲਈ ਗਈ ਤਾਂ ਉਸ ਦੇ ਵਿੱਚੋਂ 10 ਕਿਲੋ ਅਫੀਮ ਜਿਹੜੀ ਲੁਕੋ ਕੇ ਰੱਖੀ ਹੋਈ ਸੀ, ਉਹ ਬਰਾਮਦ ਕੀਤੀ ਗਈ, ਜਿਸ ਤੇ ਕਾਰਵਾਈ ਕਰਦੇ ਹੋਏ ਪੁਲਿਸ ਵੱਲੋਂ ਥਾਣਾ ਸਦਰ ਵਿਖੇ ਮਾਮਲਾ ਦਰਜ ਕੀਤਾ ਗਿਆ ਹੈ ਅਤੇ ਇਸ ਮਾਮਲੇ ਦੇ ਵਿੱਚ ਪੁਲਿਸ ਵੱਲੋਂ ਇੱਕ ਵਿਅਕਤੀ ਨੂੰ ਗ੍ਰਿਫਤਾਰ ਕੀਤਾ ਗਿਆ। ਡੀਐਸਪੀ ਨੇ ਕਿਹਾ ਕਿ ਹੁਣ ਸਾਡੇ ਵੱਲੋਂ ਇਸ ਵਿਅਕਤੀ ਦਾ ਰਿਮਾਂਡ ਹਾਸਲ ਕੀਤਾ ਜਾਵੇਗਾ ਅਤੇ ਇਸ ਵਿਅਕਤੀ ਤੋਂ ਹੋਰ ਡੂੰਘਾਈ ਦੇ ਨਾਲ ਪੁੱਛਗਿੱਛ ਕੀਤੀ ਜਾਵੇਗੀ। ਦੱਸ ਦਈਏ ਕਿ ਜੋ ਪੰਜਾਬ ਸਰਕਾਰ ਵੱਲੋਂ ਯੁੱਧ ਨਸ਼ਿਆਂ ਵਿਰੁੱਧ ਇੱਕ ਮੁਹਿੰਮ ਚਲਾਈ ਗਈ ਹੈ, ਉਸ ਤਹਿਤ ਬਠਿੰਡਾ ਪੁਲਿਸ ਵੱਲੋਂ ਵੀ ਇੱਕ ਵੱਡੀ ਆਪਣਾ ਕਾਰਵਾਈ ਕੀਤੀ ਗਈ ਹੈ। ਇੱਕ ਵਿਅਕਤੀ ਨੂੰ 10 ਕਿਲੋ ਅਫੀਮ ਸਮੇਤ ਗ੍ਰਿਫਤਾਰ ਕੀਤਾ ਹੈ ਤੇ ਇਸ ਤੇ ਮਾਮਲਾ ਦਰਜ ਕਰਕੇ ਇਸ ਨੂੰ ਬੰਦ ਹਵਾਲਾਤ ਕੀਤਾ ਗਿਆ ਤੇ ਇਸ ਦੇ ਦੋ ਸਾਥੀ ਅਜੇ ਇਸ ਦੇ ਨਾਲ ਦੇ ਹੋਰ ਹਨ, ਉਹ ਫਰਾਰ ਦੱਸੇ ਜਾ ਰਹੇ ਹਨ। ਉਹਨਾਂ ਦੀ ਵੀ ਜਲਦੀ ਆਪਣਾ ਬਠਿੰਡਾ ਪੁਲਿਸ ਵੱਲੋਂ ਗ੍ਰਿਫਤਾਰ ਕੀਤੀ ਜਾਵੇਗੀ। ਆਓ ਤੁਹਾਨੂੰ ਸੁਣਾਉਂਦੇ ਹਾਂ ਕੀ ਕਹਿੰਦੇ ਨੇ ਡੀਐਸਪੀ ਕਰਮਜੀਤ ਸਿੰਘ।
ਹਾਂਜੀ ਸਰ, ਕਿਸ ਤਰ੍ਹਾਂ ਦੀ ਰਿਕਵਰੀ ਹੋਈ ਹੈ? ਟਰੱਕ ਦੇ ਵਿੱਚੋਂ ਅਫੀਮ ਮਿਲੀ ਸੀ ਔਰ ਕੌਣ ਲੋਕ ਨੇ, ਕਿਵੇਂ ਹੋਇਆ?
ਕੱਲ ਸੀਆਈਏ 2 ਬਠਿੰਡਾ ਦੀ ਟੀਮ ਮਿਤੀ 20/3/2025 ਨੂੰ ਰਿੰਗ ਰੋਡ, ਮਲੋਟ ਰੋਡ ਕੋਲ ਗਸ਼ਤ ਕਰ ਰਹੀ ਸੀ। ਗਸ਼ਤ ਕਰਦਿਆਂ ਨੂੰ ਇਹਨਾਂ ਨੂੰ ਇੱਕ ਵਿਅਕਤੀ ਟਰੱਕ ਦੇ ਕੋਲ ਸ਼ੱਕੀ ਹਾਲਾਤ 'ਚ ਖੜਾ ਦਿਖਾਈ ਦਿੱਤਾ, ਜਿਸ ਨੂੰ ਇਹਨਾਂ ਨੇ ਕਾਬੂ ਕਰਕੇ ਕੰਟਰੋਲ ਰੂਮ ਤੇ ਇਤਲਾਹ ਦਿੱਤੀ ਤੇ ਮੈਂ ਮੌਕੇ ਤੇ ਪਹੁੰਚਿਆ। ਐਨਡੀਪੀਐਸ ਦੇ ਜ਼ਾਬਤੇ ਅਨੁਸਾਰ ਜਿਹੜੀ ਇਹ ਵਿਅਕਤੀ, ਜਿਹੜਾ ਸ਼ੱਕੀ ਵਿਅਕਤੀ ਸੀ, ਇਹਦੇ ਨਾਲ ਪੁੱਛਗਿੱਛ ਕਰਕੇ ਇਹਦਾ ਟਰੱਕ ਦੀ, ਇਸ ਬੰਦੇ ਦੀ ਤੇ ਇਹਦੇ ਕੋਲ ਇੱਕ ਬੈਗ ਸੀ ਜਿਹੜਾ ਟਰੱਕ 'ਚ ਪਿਆ ਸੀਗਾ। ਇਹ ਤਿੰਨਾਂ ਚੀਜ਼ਾਂ ਦੀ ਅਸੀਂ ਸਰਚ ਕੀਤੀ ਤੇ ਬੈਗ ਦੇ ਵਿੱਚੋਂ 10 ਕਿਲੋ ਅਫੀਮ ਬਰਾਮਦ ਹੋਈ, ਜਿਸ ਨੂੰ ਮੌਕੇ ਤੇ ਜਿਹੜਾ ਹੈਗਾ ਟਰੱਕ ਦੀ ਹੋਰ ਸਰਚ ਕਰਕੇ ਤੇ ਡਾਕੂਮੈਂਟਸ ਜਿਹੜੇ ਇਹਦੇ ਬਿੱਲ ਵਗੈਰਾ ਸੀਗੇ, ਉਹ ਵੀ ਕਬਜ਼ੇ 'ਚ ਲਏ ਗਏ। ਦੋਸ਼ੀ ਪਾਸੋਂ ਉਹਦਾ ਮੋਬਾਈਲ ਫੋਨ ਵੀ ਕਬਜ਼ੇ 'ਚ ਲਿਆ ਗਿਆ। ਪੁੱਛਗਿੱਛ ਕੀਤੀ ਗਈ, ਜਿਸ ਦੇ ਵਿੱਚ ਹੋਰ ਵੀ ਜਿਹੜੇ ਹੈਗੇ ਆ ਦੋ ਵਿਅਕਤੀ ਇਨਵੋਲਵ ਪਾਏ ਜਾ ਰਹੇ ਆ, ਜਿਨ੍ਹਾਂ ਦੇ ਰੋਲ ਦੀ ਜਾਂਚ ਕੀਤੀ ਜਾ ਰਹੀ ਹੈ।
ਤੇ ਇਸ ਸੰਬੰਧੀ FIR number 51 ਮਿਤੀ 20/3/2025 ਅੰਡਰ ਸੈਕਸ਼ਨ 18C, 29, 25 NDPS act, PS ਸਦਰ ਬਠਿੰਡਾ ਦਰਜ ਕੀਤਾ ਗਿਆ ਹੈ।
ਕਿੱਥੋਂ ਸਰ ਅਫੀਮ ਲੈ ਕੇ ਆਏ ਸੀ, ਅੱਗੇ ਕਿੱਥੇ ਦੇਣੀ ਸੀ ਤੇ ਕਿੱਥੋਂ ਰਹਿਣ ਵਾਲਾ ਬੰਦਾ ਹੈ?
ਇਹ ਟਰੱਕ ਜਿਹੜਾ ਸੀਗਾ, ਇਹ ਕਣਕ ਦੇ ਬੋਰਿਆਂ ਨਾਲ ਲੋਡਡ ਸੀਗਾ। ਇਹ ਮੱਧ ਪ੍ਰਦੇਸ਼, ਰਾਜਸਥਾਨ ਤੋਂ ਹੁੰਦਾ ਹੋਇਆ ਟਰੱਕ ਬਠਿੰਡਾ ਪਹੁੰਚਿਆ ਸੀਗਾ ਤੇ ਬਠਿੰਡੇ ਦੇ ਵਿੱਚ ਇਹਨੇ ਇਹ ਜਿਹੜੀ ਹੈਗੀ ਹੈ ਪਤਾ ਲੱਗਿਆ ਵੀ ਇਹਨੇ ਸਪਲਾਈ ਦੇਣੀ ਸੀ।
ਅੱਗੇ ਪੁੱਛ ਕੇ ਹੋਰ ਖੁਲਾਸੇ ਹੋ ਸਕਦੇ ਸਰ ਇਸ?
ਹਾਂਜੀ, ਇਸ ਜਿਹੜੀ ਸਟੇਜ ਦੇ ਉੱਤੇ ਕਿਉਂਕਿ ਕੇਸ ਅੰਡਰ ਇਨਵੈਸਟੀਗੇਸ਼ਨ ਹੈ ਤੇ ਪੁਲਿਸ ਦਾ ਅਸੀਂ ਰਿਮਾਂਡ ਲੈਣ ਜਾ ਰਹੇ ਹਾਂ। ਹੋਰ ਜਿਹੜੇ ਖੁਲਾਸੇ ਆ, ਉਹ ਅਸੀਂ ਜਦੋਂ ਸਾਡੇ ਕੋਲ ਡਿਟੇਲਸ ਪ੍ਰੋਪਰ ਆ ਗਈਆਂ, ਮੋਬਾਈਲ ਦੀ ਅਸੀਂ ਫੋਰੈਂਸਿਕ ਕਰ ਲਈ ਤੇ ਜਦੋਂ ਪੁਖਤਾ ਸਬੂਤ ਆ ਗਏ, ਉਸ ਆਧਾਰ ਤੇ ਅਸੀਂ ਕਰਾਂਗੇ।
ਕ੍ਰਿਮੀਨਲ ਰੈਕੋਰਡ ਦਾ ਲਿਆ ਸਰ ਪਹਿਲਾਂ ਤਾਂ?
ਇਹਦੇ ਬਾਰੇ ਵੀ ਜਾਂਚ ਕੀਤੀ ਜਾ ਰਹੀ ਹੈ ਕਿਉਂਕਿ ਇਹ ਨਿਮਚ ਮੱਧ ਪ੍ਰਦੇਸ਼ ਦਾ ਰਹਿਣ ਵਾਲਾ ਆ ਤੇ ਇਹਦੇ ਬਾਰੇ ਜਾਂਚ ਕੀਤੀ ਜਾ ਰਹੀ ਹੈ।
ਮਾਮਲਾ ਦਰਜ ਕਿਹੜੇ ਥਾਣੇ ਕੀਤਾ ਗਿਆ ਇਹਦਾ?
ਥਾਣਾ ਸਦਰ ਬਠਿੰਡਾ।
ਸਰ, ਕੋਰਟ 'ਚ ਪੇਸ਼ ਕਰ ਦਿੱਤਾ ਗਿਆ?
ਹਲੇ ਜਿਹੜਾ ਹੈਗਾ ਉਹਨੂੰ ਲੈ ਕੇ ਜਾ ਰਹੇ ਨੇ, ਥੋੜੇ ਚਿਰ ਚ ਪੇਸ਼ ਕਰਕੇ ਅਸੀਂ ਉਹਦਾ ਰਿਮਾਂਡ ਲਵਾਂਗੇ, ਪੁਲਿਸ ਰਿਮਾਂਡ।